ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫਤਿਹਗੜ੍ਹ ਪੰਜਗਰਾਈਆਂ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹਦੇ ਮਲੇਰਕੋਟਲਾ ਵੀ ਰਹਿ ਜਾਂਦਾ ਹੈ ਤੇ ਬਰਨਾਲੇ ਦੀ ਵੀ ਹੱਦ ਜੀ ਲੱਗ ਜਾਂਦੀ ਹੈ। ਫਤਿਹਗੜ੍ਹ ਪੰਜਗਰਾਈਆਂ ਪਿੰਡ ਦੇ ਵਿੱਚੋਂ ਅੱਜ ਦੀ ਇਹ ਵੀਡੀਓ, ਜ਼ਿਲ੍ਹਾ ਇਹਨੂੰ ਸੰਗਰੂਰ ਪੈਂਦਾ ਤੇ ਮੈਂਬਰ ਡੇਅਰੀ ਫਾਰਮ ਆ ਦੱਸੋ ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਇਹ ਵੀਰ ਵਪਾਰ ਦਾ ਵੀ ਕੰਮ ਕਰਦਾ ਤੇ ਘਰੇ ਮੱਝਾਂ ਵੀ ਦੁੱਧ ਦੇ ਉੱਤੇ ਬਹੁਤ ਸਾਰੀਆਂ, ਤੁਸੀਂ ਇਸ ਸਾਈਡ ਤੇ ਸਾਹਮਣੇ ਦੇਖੋਗੇ ਸਾਰਾ ਘਰ ਸੁੱਖ ਨਾਲ ਇਧਰਲੇ ਪਾਸਾ ਭਰਿਆ ਹੀ ਦਿਸੂਗਾ, ਤੇ ਗਾਵਾਂ ਵੀ ਦੁੱਧ ਤੇ ਲਾ ਕੇ ਰੱਖਦਾ, ਮਤਲਬ ਦੁੱਧ ਦਾ ਵੀ ਕੰਮ ਹੈ ਤੇ ਵਪਾਰ ਦਾ ਵੀ ਕੰਮ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਚ ਟੋਟਲ ਨਗ ਜਿਹੜੇ ਦਿਖਾਉਣੇ ਉਹ ਪੰਜ ਹੈ। ਇੱਕ ਤਾਂ ਇਹ ਵੈੜ ਬਿਲਕੁਲ ਤਾਜ਼ੀ ਸੂਈ ਵੀ, ਛੋਟੀ ਉਮਰ ਦੀ, ਇਹ ਬਾਈ ਦੀ ਹੋਮ ਬਰੀਡ ਹੈ। ਇਹਦੇ ਨਾਲ ਇੱਕ ਘਰ ਦੀਆਂ ਮੱਝਾਂ ਦੇ ਵਿੱਚੋਂ ਹੀ ਝੋਟੀ ਜਿਹੜੀ ਉਹ ਤਾਜ਼ੀ ਸੂਈ ਵੀ ਬੜੀ ਸੁਨੱਖੀ। ਇਹ ਤੋਂ ਅੱਗੇ ਤਿੰਨ ਮੱਝਾਂ ਜਿਹੜੀਆਂ ਇਹ ਖਰੀਦੀਆਂ ਹੋਈਆਂ, ਵਪਾਰ ਦੇ ਵਿੱਚ ਆਈਆਂ ਹੋਈਆਂ। ਸੋ ਵੀਡੀਓ ਨੂੰ ਦੋਸਤੋ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਇਹਨਾਂ ਚੋਂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਇਹਨਾਂ ਚੋਂ ਸਿਰਫ ਦੋ ਨਗ ਹੈ ਜਿਹੜੇ ਗੱਭਣ ਹੈ, ਵਿਚਾਲੇ ਮੱਝਾਂ ਖੜੀਆਂ, ਇੱਕ ਇੱਧਰਲੀ ਝੋਟੀ ਤੇ ਜਾਂ ਇੱਕ ਇੱਧਰ ਵਿਚਾਲੇ ਮੱਝ ਖੜੀ ਦਿੰਦੀ ਹੈ। ਇਹ ਦੋ ਗੱਭਣ ਹੈ ਤੇ ਤਿੰਨ ਨਗ ਇਹਨਾਂ ਚੋਂ ਸੂਏ ਸਵਾਏ ਆ। ਸੋ ਸੂਏ ਸਵਾਏ ਪਸ਼ੂਆਂ ਦਾ ਦੁੱਧ ਤੁਹਾਨੂੰ ਦੱਸ ਦਿਆਂਗੇ ਜਿਹੜਾ ਹਾਜ਼ਰ ਹੈ, ਉਹਨੂੰ ਚੋਣਾ ਤੁਸੀਂ ਹੈ, ਉਹ ਹਿੰਮਤ ਤੁਹਾਡੀ ਹੈ। ਜਿੰਨਾ ਦੁੱਧ ਦੱਸਾਂਗੇ ਉਦੋਂ ਅੱਗੇ ਤੁਹਾਡੇ ਕੋਲ ਜਾ ਕੇ ਵੱਧਦਾ ਜਾਂ ਘਟ ਜਾਂਦਾ, ਉਹ ਤੁਹਾਡੀ ਸਾਂਭ ਸੰਭਾਲ ਹੋਊਗੀ। ਬਾਈ ਹੋਰਾਂ ਕੋਲੇ ਤਿਆਰ ਦੁੱਧ ਹੋਊਗਾ ਜਿਹੜਾ ਤੁਸੀਂ ਚੋ ਸਕੋ। ਆਓ ਮਿਲਦੇ ਹਾਂ ਵੀਰ ਨੂੰ ਤੇ ਕਰਦੇ ਹਾਂ ਸ਼ੁਰੂਆਤ ਦੋਸਤੋ ਇਸ ਗਾਂ ਤੋਂ ਪਹਿਲਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਬਾਈ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਬਾਈ, ਅੱਜ ਆਪਣੇ ਕੋਲ ਪੰਜ ਨਗ ਹੈ, ਵੈੜ ਤਾਂ ਘਰ ਦੀ ਆਪਣੇ ਹਨ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਪੀ ਬਾਈ?
ਇਹ ਪਲੂਣੀ ਹੈ ਜੀ, ਦੋ ਦੰਦ ਆ ਗਈ ਕਨਫਰਮ।
ਪਹਿਲਾ ਸੂਆ, ਦੋ ਦੰਦ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਅੱਠਵਾਂ ਕੁ ਦੇਣਾ ਜੀ ਸੂਈ ਨੂੰ।
ਕਿੰਨਾ ਦੁੱਧ ਹੁਣ ਹੋਊਗਾ?
ਦੁੱਧ ਬਾਈ ਇਹਦੇ ਥੱਲੇ ਬਾਈ ਕਿਲੋ ਆ, ਵੀਹ ਕਿਲੋ ਕੋਈ ਭਾਈ ਆ ਕੇ ਚੋ ਲਵੇ ਜੀ ਚਾਹੇ।
ਠੀਕ ਹੈ, ਹੈ ਬਾਈ ਕਿਲੋ, ਯਾਨੀ ਵੀਹ ਕਿਲੋ ਦੀ ਗਾਰੰਟੀ ਵਾਲੀ ਗੱਲ।
ਹਾਂਜੀ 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 ਹਾਂਜੀ।
ਠੀਕ ਹੈ, ਬੱਚਾ ਬਾਈ ਇਹਦੇ ਨਾਲ?
ਬਾਈ ਫੀਮੇਲ ਹੈ ਇਹਦੇ।
ਅੱਛਾ, ਇਹ ਘਰ ਦੀ ਹੈ ਤਾਂ ਫਿਰ ਵੱਛੀ ਦੇ ਸੀਮਨ ਦੀ ਡਿਟੇਲ ਪਤਾ ਹੋਊ?
ਹਾਂਜੀ, ਚਾਲੀ ਇੱਕ ਸੌ ਸੋਲਾਂ ਦੀ ਆ ਬੱਸੀ ਜੀ।
ਚਾਲੀ ਇੱਕ ਸੌ ਸੋਲਾਂ ਦੀ।
ਹਾਂਜੀ।
ਰੇਟ ਕੀ ਕਰਦੇ ਹੋ ਇਹਦਾ ਬਾਈ?
ਰੇਟ ਇੱਕ ਲੱਖ ਵੀਹ ਹਜ਼ਾਰ ਜੀ ਇਹਦਾ।
ਖੋਲੋ ਬਾਈ। ਦੋਸਤੋ ਦੋ ਦੰਦ ਪਹਿਲਣ ਵੈੜ, ਦੁੱਧ ਹਾਜ਼ਰ ਹੈ ਇਸ ਟਾਈਮ, ਬਾਈ ਕਹਿੰਦਾ ਵੀ ਇਹਦੇ ਥੱਲੇ ਬਾਈ ਕਿਲੋ, ਪਰ ਜਿਹੜਾ ਵੀ ਭਰਾ ਸੌਦਾ ਕਰਦਾ ਵੀਹ ਕਿਲੋ ਦੇ ਹਿਸਾਬ ਤੇ ਕਰ ਲੇ, ਕਿਉਂਕਿ ਝੜੀ ਦਾ ਟਾਈਮ ਆ ਕੇ ਦੁੱਧ ਘਟੇ ਨਾ ਉਦੋਂ ਵਿੱਚ। ਬੱਚਾ ਵੱਛੀ ਹੈ, ਚਾਲੀ ਇੱਕ ਸੌ ਸੋਲਾਂ ਬੁੱਲ ਦੀ ਬਾਈ ਕਹਿੰਦਾ ਵੱਛੀ ਇਹਨੇ ਜਨਮ ਦਿੱਤਾ। ਢਾਂਚਾ ਵੈੜ ਦਾ ਸੋਹਣਾ ਹੈ, ਰੰਗ ਰੂਪ ਸੋਹਣਾ ਹੈ, ਚਿੱਟੇ ਰੰਗ ਦੀ ਹੈ, ਪਰ ਅੱਜ ਮੀਂਹ ਪਈ ਜਾਂਦਾ ਕੰਟੀਨਿਊ, ਉਹਦੇ ਕਰਕੇ ਉੱਤੋਂ ਰੰਗ ਥੋੜਾ ਖਾਕੀ ਲੱਗੂਗਾ। ਸੋ ਢਾਂਚਾ ਤੁਸੀਂ ਦੇਖ ਲਓ। ਇਧਰਲੇ ਪਾਸੇ ਨੂੰ ਤੋਰਾਂਗੇ, ਫਿਟਿੰਗ ਵਾਲਾ ਹਵਾਨਾ ਦੱਸੋ।
ਹਜੇ ਭਲਾ ਨੇ ਜੀ ਬੱਸੀ ਦੇ, ਜਦੋਂ ਖਾਲੀ ਹੋਊਗੀ ਦੱਸੂਗੀ।
ਠੀਕ ਹੈ, ਠੀਕ ਹੈ,
ਇੱਧਰਲੀ ਸਾਈਡ ਥੋੜ੍ਹੀ ਜਿਹੀ ਬਾਹਰਲੇ ਪਾਸੇ ਹਜੇ ਭਲ ਆ ਗਈ।
ਓਕੇ।
ਹਾਂਜੀ,
ਕਬਹਿਣੀ ਵਾਲੇ ਪਾਸੇ ਦੋਸਤੋ ਥੋੜੀ ਜਿਹੀ ਭਲੂਣ ਹੈ, ਹਵਾਨਾ ਪੂਰਾ ਤਣਿਆ ਹੋਇਆ, ਜੋਸ਼ ਵਾਲਾ ਹਵਾਨਾ। ਦੁਪਹਿਰੇ ਵੀਡੀਓ ਬਣਾ ਰਹੇ ਹਾਂ। ਸੋ ਢਾਂਚਾ ਤੁਸੀਂ ਦੇਖ ਲਓ, ਬਾਈ ਹੋਰੀ ਮਿਲਕਿੰਗ ਮਸ਼ੀਨ ਨਾਲ ਚਵਾਈ ਕਰਦੇ, ਇੱਥੇ ਚਵਾਈ ਵਾਲੀ ਮਸ਼ੀਨ ਇਹਨਾਂ ਕੋਲ ਲੱਗੀ ਵੀ ਹੈ। ਬਾਕੀ ਤੁਸੀਂ ਪਾਸ ਕਰ ਲਓਗੇ, ਗਾਂ ਨੂੰ ਕੋਈ ਡਰ ਨਹੀਂ ਹੁੰਦਾ, ਚਵਾਈ ਭਾਵੇਂ ਹੱਥੀਂ ਕਰ ਲਓ, ਇਹ ਸੀਲ ਸ਼ਰੀਫ ਹੀ ਹੁੰਦੀਆਂ।
ਬਹੁਤ ਸਾਊ ਸੀਲ ਆ ਜੀ, ਕੁਛ ਨਹੀਂ ਕਹਿੰਦੀ ਚਵਾਈ ਨੂੰ ਇਹ, ਚਾਹੇ ਹੱਥੀਂ ਚੋਲੋ ਚਾਹੇ ਮਸ਼ੀਨ ਲਾ ਲਓ।
ਹੂੰ, ਠੀਕ ਹੈ, ਓਕੇ। ਸੋ ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ। ਸੋਹਣੀ ਵਹਿੜ ਆ, ਜਿਹਨੇ ਗਾਵਾਂ ਤੇ ਕੰਮ ਕਰਨਾ ਤਾਂ ਦੋ ਸੂਏ ਚੋ ਕੇ, ਤਿੰਨ ਸੂਏ ਚੋ ਕੇ ਵੀ ਇਹ ਤੋਂ ਰਕਮ ਵਧਾ ਕੇ ਵਿਕੂਗੀ ਕਰਮਾਂ ਵਾਲੀ। ਵੱਛੀ ਇਹਦੇ ਨਾਲ ਚਾਲੀ ਇੱਕ ਸੌ ਸੋਲਾਂ ਬੁੱਲ ਦੀ ਵੱਛੀ ਹੈ ਇਹ, ਕਿਉਂਕਿ ਅੱਛਾ
ਸ਼ਾਮ ਨੂੰ ਤਾਂ ਬਹੁਤ ਭਰ ਜਾਂਦੀ ਹੈ ਜੀ, ਹਜੇ ਤਾਂ ਬਹੁਤ ਖੁੱਲੀ ਡੁੱਲੀ ਪਈ ਹੈ ਜੀ।
ਸਹੀ ਹੈ। ਸਪੇਸ ਦੋਸਤੋ ਅਜੇ ਪਈ ਹੈ, ਇਹ ਨਹੀਂ ਵੀ ਤਾਂ ਹਵਾਨਾ ਤੁਹਾਨੂੰ ਪੂਰਾ ਭਰਿਆ ਦਿਸੋ, ਕਿਉਂਕਿ ਦੁਪਹਿਰੇ ਵੀਡੀਓ ਬਣਾ ਰਹੇ ਹਾਂ। ਆ ਬਾਈ ਜਿਹੜੀ ਝੋਟੀ ਘਰ ਦੀ ਹੈ, ਕਿੰਨਵਾਂ ਸੂਆ?
ਹਾਂਜੀ, ਇਹ ਪਲੂਣ ਆ ਜੀ।
ਪਹਿਲਾ ਸੂਆ।
ਹਾਂਜੀ,
ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਜੀ ਛੇਵਾਂ ਤੋਂ ਸੱਤਵਾਂ ਦਿਨ ਹੀ ਇਹਨੂੰ ਹੋ ਗਿਆ ਜੀ।
ਠੀਕ ਹੈ। ਇਹਦੇ ਥੱਲੇ ਅੰਦਾਜ਼ਾ ਦੁੱਧ ਕਿੰਨਾ ਹੋਊਗਾ?
ਅੰਦਾਜ਼ਾ ਜੀ ਇਹਦੇ ਥੱਲੇ ਬਾਰਾਂ ਕਿੱਲੋ ਦੁੱਧ ਚਵਾਈ ਦਾ ਗਾ, ਗਿਆਰਾਂ ਮੰਨ ਲਓ ਜੀ ਇਹਨੂੰ ਬਸ।
ਠੀਕ ਹੈ। ਬੱਚਾ ਕੀ ਦਿੱਤਾ ਇਹਨੇ?
ਬੱਚਾ ਇਹਦੇ ਨਾਲ ਵੀ ਫੀਮੇਲ ਆ ਜੀ।
ਠੀਕ ਹੈ। ਇਹਦਾ ਕੋਈ ਪਤਾ ਸੀਮਨ ਡਿਟੇਲ?
ਇਹ ਆਪ ਕੋਹੇ ਨੂਰ ਦੀ ਆ ਜੀ, ਆਪਣੀ ਹੋਮ ਬਰੀਡ ਆ ਜੀ।
ਐਲ ਡੀ ਐਫ ਵਾਲੇ ਲక్ష్ਮੀ ਡੇਅਰੀ ਫਾਰਮ।
ਹਾਂਜੀ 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 ਹਾਂਜੀ।
ਠੀਕ ਹੈ। ਤੇ
ਤੇ ਇਹਨੂੰ ਚੌਦਾਂ ਸੱਤਰ ਦਸ ਜੀ।
ਚੌਦਾਂ ਸੱਤਰ ਦਸ ਦੀ ਕੱਟੀ ਹੈ। ਅੱਛਾ, ਇਹ ਦੰਦੋਂ ਕਿਵੇਂ ਝੋਟੀ ਭਲਾ?
ਹਾਂਜੀ, ਸਾਰ ਪੁਆਇੰਟ ਦੀ ਹੈ ਜੀ।
ਝੋਟੀ ਦੰਦੋਂ ਕਿਵੇਂ?
ਇਹ ਦੋ ਦੰਦ ਆ ਜੀ, ਇਹ ਵੀ ਦੋ ਦੰਦ ਹੀ ਹੈ, ਤਾਂ ਬੱਚਾ ਹੀ ਹੈ ਜੀ ਇਹ ਵੀ।
ਦੋ ਦੰਦ। ਠੀਕ ਹੈ, ਓਕੇ। ਖੋਲੀ ਬਾਈ ਨੂੰ।
ਹਾਂਜੀ,
ਇਹਦਾ ਰੇਟ ਕੀ ਰੱਖਾਂਗੇ ਅਮਰਤ ਬਾਈ?
ਇਹਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ ਦੋਸਤੋ, ਐਲ ਡੀ ਐਫ ਵਾਲੇ ਲక్ష్ਮੀ ਡੇਅਰੀ ਫਾਰਮ ਵਾਲੇ ਕੋਹੇ ਨੂਰ ਬੁੱਲ ਦੀ ਝੋਟੀ, ਬਾਰਾਂ ਕਿਲੋ ਦੁੱਧ ਆ, ਛੇਵਾਂ ਸੱਤਵਾਂ ਦਿਨ, ਪਰ ਗਿਆਰਾਂ ਕਿਲੋ ਦੇ ਹਿਸਾਬ ਤੇ ਸੌਦਾ ਕਰਿਓ। ਕੱਟੀ ਨੂੰ ਜਨਮ ਦਿੱਤਾ, ਢਾਂਚਾ ਬੜਾ ਸੋਹਣਾ। ਇਹ ਬਾਈ ਦੀ ਹੋਮ ਬਰੀਡ ਹੈ, ਮਤਲਬ ਜਿਹੜੀਆਂ ਮੱਝਾਂ ਘਰੇ ਰੱਖੀਆਂ ਉਹਨਾਂ ਦੇ ਵਿੱਚੋਂ ਹੀ ਇਹ ਝੋਟੀ ਹੈ। ਬੜੇ ਚੰਗੇ ਢਾਂਚੇ ਦੀ ਬਹੁਤ ਸੋਹਣੀ ਝੋਟੀ, ਜਿਹਨੇ ਇੱਕ ਦੋ ਨਾਗ ਰੱਖਣੇ ਆ ਦੋਸਤੋ, ਇਦਾਂ ਦੀਆਂ ਝੋਟੀਆਂ ਸਾਂਭ ਲਿਆ ਕਰੋ, ਦੋ ਸੂਏ ਚੋ ਕੇ ਵੇਚ ਲਿਓ।
ਅਗਾੜੀ ਪਸਾੜੀ ਬਾਈ ਜੀ ਇਹਦੀ ਬਰਾਬਰ ਆ ਜਾਵਾਂ, ਉਨਾ ਹੀ ਅਗਾੜੀ ਚ ਦੁੱਧ ਆ, ਉਨਾ ਹੀ ਪਸਾੜੀ ਚ ਹੈਗਾ।
ਠੀਕ ਹੈ, ਠੀਕ ਹੈ। ਅਗਲੇ ਪਿਛਲੇ ਥਣਾਂ 'ਚ ਦੁੱਧ ਬਰਾਬਰ ਦਾ, ਸੰਭੀ ਚੰਗੀ ਹੈ, ਪੈਰ ਖੋਲ ਕੇ ਤੁਰੂ ਕਿਉਂਕਿ ਹਵਾਨਾ ਫਿਟਿੰਗ ਵਾਲਾ ਹਜੇ, ਹਾਲਾਂਕਿ ਸਪੇਸ ਬਹੁਤ ਪਈ ਹੈ ਹਵਾਨੇ 'ਚ ਕਿਉਂਕਿ ਸ਼ਾਮ ਨੂੰ ਭਰੂਗੀ ਹਜੇ।
ਹਾਂਜੀ,
ਸਿੰਗ ਬਹੁਤ ਸੋਹਣਾ ਝੋਟੀ ਦਾ, ਪੁੜਿਆਂ ਦੀ ਉੱਤੋਂ ਸ਼ੇਪ ਤੁਸੀਂ ਦੇਖੋ।
ਨੇੜਿਓਂ।
ਸੋ ਬੱਚੇ ਦੀ ਝੋਟੀ ਖਿੱਚ ਕਰਦੀ ਕਿਉਂਕਿ ਪਹਿਲਣ ਝੋਟੀ ਹੈ, ਤਾਜੀ ਸੂਈ ਵੀ। ਬਹੁਤ ਸੋਹਣਾ ਹਵਾਨਾ ਦੱਸੋ, ਇਹ ਹਵਾਨੇ ਕਦੇ ਖਰਾਬ ਨਹੀਂ ਹੁੰਦੇ, ਇਹਨਾਂ ਚੋਂ ਹੀ ਦੁੱਧ ਜ਼ਿਆਦਾ ਪਸ਼ੂ ਦਿੰਦੇ ਆ। ਇਹਦੀ ਅਗਾੜੀ ਵੀ ਬਰਾਬਰ ਹੈ ਤੇ ਪਿਛਲੇ ਥਣਾਂ 'ਚ ਵੀ ਓਨਾ ਹੀ ਦੁੱਧ ਹੈ, ਤੇ ਅਗਾੜੀ ਪਿਛਾੜੀ ਜਿਹੜਾ ਬਰਾਬਰ ਦੀ ਹੋਵੇ ਤੇ ਦੁੱਧ ਵਾਲਾ ਪਸ਼ੂ ਹੁੰਦਾ। ਸੋ ਪਹਿਲਣ ਦੋ ਦੰਦ ਝੋਟੀ, ਦੁੱਧ ਦੀ ਸ਼ੁਰੂਆਤ ਬਾਰਾਂ ਕਿੱਲੋ ਤੋਂ ਹੈ, ਗਿਆਰਾਂ ਕਿੱਲੋ ਮੰਨ ਕੇ ਕਰ ਲਿਓ ਸੌਦਾ ਤੁਸੀਂ। ਕੋਹੇ ਨੂਰ ਬੁੱਲ ਦੀ ਸੁਨੱਖੀ ਫੁੱਲ ਹੈ, ਦੁੱਧ ਵਾਲੀ ਵੀ ਹੈ। ਰੇਟ ਇਹਦਾ ਫੋਨ ਤੇ ਹੈ, ਜਿਹਨੂੰ ਜਚੇ ਤਾਂ ਕਾਲ ਕਰਕੇ ਰੇਟ ਕਨਫਰਮ ਬਾਈ।
ਬਾਕੀ ਜੀ ਇਹਨੇ ਪੀਕ ਲੈਵਲ ਚਾਲੀ ਪੰਤਾਲੀ ਦਿਨਾਂ ਤੇ ਜਾ ਕੇ ਜਮਾ ਸਹੀ ਆਉਣਾਗਾ ਪਲੂਣ ਕੱਟੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਹੋਊਗਾ ਬਈ?
ਮਾਂ ਵੀ ਇੱਥੇ ਹੀ ਬੈਠੀ ਹੈ ਜੀ।
ਅੱਛਾ
ਮਾਂ ਹੁਣ ਸੂਇਆਂ ਚ ਹੋ ਗਈ, ਹਜੇ ਵੀ ਉੱਨੀ ਵੀਹ ਕਿੱਲੋ ਦੁੱਧ ਹਜੇ ਵੀ ਦੇ ਦਿੰਦੀ ਹੈ ਜੀ।
ਠੀਕ, ਕਿਹੜੀ ਇਹਨਾਂ ਚ ਪਰਲੇ ਜਿਹੜੀ ਆ ਦੋ ਨੰਬਰ?
ਆਹ ਬੈਠੀ ਹੈ ਜੀ, ਆਹ ਬੈਠੀ ਹੈ ਜੀ।
ਓਕੇ। ਸੋ ਇਸ ਮੱਝ ਦੀ ਦੱਸੋ ਧੀ ਹੈ ਤੇ ਉੱਨੀ ਵੀਹ ਕਿੱਲੋ ਬਾਈ ਕਹਿੰਦਾ ਦੇ ਦਿੰਦੀ ਹੈ ਜਦੋਂ ਪੀਕ ਲੈਵਲ ਹੁੰਦਾ ਮੱਝ ਦਾ।
ਹਾਂਜੀ ਹਾਂਜੀ।
ਸੋ ਝੋਟੀ ਤਾਂ ਹੀ ਦੁੱਧ ਵਾਲੀ ਵੀ ਹੈ। ਬਾਕੀ ਕੋਹਿਨੂਰ ਬੁੱਲ ਦਾ ਰਿਕਾਰਡ ਕਾਫੀ ਚੰਗਾ, ਰਿਜ਼ਲਟ ਵੀ ਕੋਹਿਨੂਰ ਦੇ ਸਾਹਮਣੇ ਆ ਰਹੇ ਆ। ਸੋ ਇਹ ਦੋ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਦਿਖਾ ਰਹੇ ਆ, ਪਹਿਲਾ ਸੂਆ, ਕੱਟੀ ਇਹਦੇ ਨਾਲ। ਅਮਰਤ ਬਾਈ ਦੀ ਪੂਛ ਫੜੋ ਮਾੜੀ।
ਹਾਂਜੀ।
ਸੋ ਮੱਝ ਦੀ ਪੂਛ ਫੜ ਕੇ ਹਵਾਨਾ ਤੁਹਾਨੂੰ ਫੇਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਦੇਖੋ ਹਵਾਨਾ। ਠੀਕ ਹੈ ਬਾਈ, ਓਕੇ। ਇਹਦੇ ਨਾਲ ਇੱਕ ਝੋਟੀ ਖੜੀ ਹੈ ਬਾਈ, ਉਹਦੀ ਕੀ ਡਿਟੇਲ ਹੈ?
ਹਾਂਜੀ।
ਕਿੰਨਵਾਂ ਸੂਆ ਹੈ?
ਇਹ ਤੀਜਾ ਸੂਆ ਸੂਗੀ ਜੀ, ਕਹਿਣ ਨੂੰ ਚਾਹੇ ਦੂਜਾ ਕਹੀ ਜਾਓ, ਫਿਰ ਉਹੀ ਗੱਲ ਆ ਜਾਂਦੀ ਹੈਗੀ ਵੀ ਵਪਾਰੀ ਕੋਲੇ ਤਾਂ ਦੂਜਾ ਹੀ ਰਹਿੰਦੀ ਹੈਗੀ।
ਠੀਕ ਹੈ, ਗੱਭਣ ਹੈ ਜੀ? ਹੂੰ, ਠੀਕ ਹੈ।
ਇਹ ਤੀਜੇ ਸੂਏ ਹੈਗੀ।
ਕਿੰਨਾ ਚਿਰ ਲਊ ਸੂਣ ਚ ਬਾਈ?
ਇਹ ਹਫਤਾ ਲੈ ਜੂ ਜੀ ਇਹ।
ਓਕੇ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਵੀ ਫੋਨ ਤੇ ਕਰਾਂਗੇ।
ਖੋਲ ਨਹੀਂ ਬਾਈ। ਸੋ ਦੋਸਤੋ, ਇਹ ਤੋਂ ਅਗਲੀਆਂ ਮੱਝਾਂ ਦੇ ਰੇਟ ਜਿਹੜੇ ਉਹ ਵੀਡੀਓ 'ਚ ਹੀ ਹੋਣਗੇ, ਤੁਸੀਂ ਵੇਟ ਕਰਿਓ। ਜਿਹੜੀ ਹੁਣ ਮੱਝ ਤੋਰਾਂਗੇ, ਤੀਜਾ ਸੂਆ ਇਹਨੇ ਸੂਣਾ ਝੋਟੀ ਨੇ, ਰੇਟ ਇਹਦਾ ਫੋਨ ਤੇ ਆ, ਤੋਰ ਕੇ ਤੁਹਾਨੂੰ ਦਿਖਾ ਦੂੰਗਾ। ਸੋ ਢਾਂਚਾ ਇਹਦਾ ਵੀ ਦੇਖੋ, ਚੰਗਾ ਕੱਦ ਕਾਠ ਆ ਦੋਸਤੋ ਮੱਝ ਦਾ, ਉੱਚੀ ਲੰਬੀ ਮੱਝ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਥਣ, ਸਿੰਗ ਇਹਦੇ ਵੀ ਸੋਹਣੇ ਆ, ਸਰੀਰ ਦੇ ਹਿਸਾਬ ਤੇ ਜੱਚਦੇ ਆ। ਇੱਥੋਂ ਤੁਸੀਂ ਇਹਦੀ ਬਿਊਟੀ ਦੇਖ ਲਓ, ਲੰਬਾਈ ਚੰਗੀ ਆ, ਫੁੱਲ ਲੰਬੀ ਫੁੱਲ ਉੱਚੀ। ਹਜੇ ਹਫਤਾ ਬਾਕੀ ਹੈ, ਕੱਚੀ ਦਿੰਦੀ ਹੈ ਥੱਲਿਓਂ ਹਜੇ। ਖੈਰ
ਬਹੁਤ ਬਣ ਕੇ ਸੂਣਾ ਜੀ ਝੋਟੀ ਨੇ, ਵੀਡੀਓ ਆਪਣੇ ਕੋਲ ਹੈਗੀ ਇਹਦੀ ਪਹਿਲਾਂ ਵਾਲੀ।
ਅੱਛਾ, ਸੋ ਪਿਛਲੇ ਸੂਏ ਦੀ ਬਾਈ ਕਹਿੰਦਾ ਵੀਡੀਓ ਹੈਗੀ ਆ ਤੇ ਬਹੁਤ ਚੰਗੀ ਤਿਆਰ ਹੋਊਗੀ।
ਹਾਂਜੀ।
ਖੈਰ ਦਿਸਦੀ ਵੀ ਹੈ ਇੱਕ ਚੰਗੀ ਦੁੱਧ ਵਾਲੀ ਚੰਗੀ ਝੋਟੀ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸੋਹਣਾ ਸਟਰਕਚਰ ਆ ਦੋਸਤੋ ਕਰਮ ਵਾਲੀ ਦਾ। ਸੋ ਫੇਰ ਇਹਦਾ ਸਟਰਕਚਰ ਦੇਖ ਲਓ ਕਰਮ ਵਾਲੀ ਦਾ। ਬਾਰਿਸ਼ ਹੋ ਰਹੀ ਆ ਦੋਸਤੋ, ਸਾਰਾ ਥਾਂ ਗਿੱਲਾ ਹੈ, ਡਰ ਲੱਗਦਾ ਵੀ ਪਸ਼ੂ ਸਲਿੱਪ ਨਾ ਕਰ ਜੇ, ਤਿਲਕ ਨਾ ਜਾਵੇ। ਫਿਰ ਵੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਹਰੇਕ ਐਂਗਲ ਤੋਂ ਦਿਖਾਉਣ ਦੀ। ਲੈ ਚਲੋ ਬਾਈ, ਬੰਨ ਦਿਓ। ਸੋ ਇਹਦਾ ਰੇਟ ਦੋਸਤੋ ਫੋਨ ਤੇ ਹੈ। ਚੰਗੇ ਕੱਦ ਕਾਠ ਦੀ ਇਹ ਝੋਟੀ ਬਾਈ ਕੋਲ ਵਿਕਰੀ ਵਾਲੀ ਹੈ। ਅਮਰਤ ਬਾਈ, ਜਿਹੜੀ ਚਾਰ ਨੰਬਰ ਦੇ ਉੱਤੇ ਮੱਝ ਸੂਈ ਸਵਾਈ ਮੱਝ, ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ ਬਾਈ?
ਇਹ ਵੀ ਤੀਜੇ ਸੂਏ ਜੀ। ਇਹਨੂੰ ਤਕਰੀਬਨ ਨੌਵਾਂ ਦਸਵਾਂ ਦਿਨ ਹੋ ਜੀ।
ਠੀਕ ਹੈ। ਅੱਛਾ, ਅੱਜ ਦੁੱਧ ਇਹਦੇ ਥੱਲੇ ਕਿੰਨਾ ਹੋਊਗਾ?
ਦੁੱਧ ਦੇ ਥੱਲੇ ਬਾਰਾਂ ਕਿੱਲੋ ਜੀ।
ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ?
ਰੇਟ ਇਹਦਾ ਇੱਕ ਲੱਖ ਤੀਹ ਹਜ਼ਾਰ ਜੀ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਬੱਚਾ ਫੀਮੇਲ ਆ ਜੀ ਇਹਦੇ ਨਾਲ।
ਕੱਟੀ ਹੈ। ਠੀਕ ਹੈ, ਖੋਲੀ ਬਾਈ।
ਹਾਂਜੀ।
ਦੋਸਤੋ ਮੱਝ ਇਹਨੂੰ ਭਾਵੇਂ ਤੁਸੀਂ ਗ੍ਰੇਡਡ ਮੰਨ ਲਿਓ, ਪਰ ਜਿੰਨਾ ਕੁ ਮੈਨੂੰ ਲੱਗਦਾ ਵੀ ਇਹ ਤੋਂ ਤੁਸੀਂ ਨੀਲੀ ਰਾਵੀ ਨਸਲ ਦੇ ਬੱਚੇ ਵਧੀਆ ਲੈ ਸਕਦੇ ਹੋ, ਸੋਹਣੇ ਬੱਚੇ ਪਾਊਗੀ। ਕੱਟੀ ਦੇ ਵੀ ਮੱਥੇ 'ਚ ਬੱਲ ਹੈ, ਪਿਛਲੇ ਪੈਰ ਚਿੱਟੇ ਹੈ, ਪੂਛ ਵੀ ਵੱਧ ਚਿੱਟੀ ਹੈ। ਐਵੇਂ ਮੱਝ ਦੇ ਪਿਛਲੇ ਪੈਰ ਵਾਈਟ ਹੈ। ਸੋ ਇਹ ਤੁਸੀਂ ਕੱਟੀ ਇਹਦੀ ਦੇਖ ਸਕਦੇ ਹੋ। ਤਾਜੀ ਸੂਈ ਵੀ ਹੈ ਦੋਸਤੋ, ਬੱਚਾ ਛੋਟਾ ਤੁਹਾਨੂੰ ਨਜ਼ਰ ਆਉਂਦਾ ਹੋਣਾ। ਬਾਰਾਂ ਕਿਲੋ ਦੁੱਧ ਹੈਗਾ, ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ, ਤਾਜੀ ਸੂਈ ਵੀ ਝੋਟੀ। ਸੋ ਹਵਾਨਾ ਫੇਰ ਇਹਦਾ ਤੁਸੀਂ ਦੇਖ ਲਓ।
ਢਾਂਚਾ ਇਹਦਾ ਵੀ ਬਹੁਤ ਸੋਹਣਾ ਹੈ। ਇੱਕ ਲੱਖ ਤੇ ਤੀਹ ਹਜ਼ਾਰ ਰੇਟ ਹੈ। ਨੀਲੀ ਰਾਵੀ ਨਸਲ ਬਣਾਉਣੀ ਚਾਹੁੰਦੇ ਹੋ ਤਾਂ ਇਦਾਂ ਦੀ ਮੱਝ ਖਰੀਦ ਲਓ, ਇਹਦੇ ਸੀਮਨ ਚੰਗਾ ਲਵਾਉਂਦੇ ਰਹੋਗੇ, ਬੱਚੇ ਸੋਹਣੇ ਪਾਉਂਦੀ ਰਹੂਗੀ ਕਰਮਾਂ ਵਾਲੀ। ਸਟਰਕਚਰ ਇਦਾਂ ਦਾ, ਉੱਤੋਂ ਇਹ ਸਿੰਗਲ ਹੱਡੀ 'ਚ ਹੈ, ਕੱਟੀ ਇਹਦੇ ਨਾਲ ਬਹੁਤ ਸੋਹਣੀ ਲੱਗਿਆ ਕਰੂਗੀ, ਮੱਥਾ ਪੂਰਾ ਬੱਲਾ ਰਹਿਣਾ। ਇੱਕ ਲੱਖ ਤੇ ਤੀਹ ਹਜ਼ਾਰ ਰੇਟ, ਦੁੱਧ ਬਾਰਾਂ ਕਿਲੋ। ਦੁੱਧ ਬਾਰੇ ਫੇਰ ਕਹਿ ਦਿੰਦਾ ਵੀ ਜਿਹੜਾ ਤੁਹਾਨੂੰ ਦੱਸਿਆ ਉਹ ਇੱਥੇ ਹਾਜ਼ਰ ਹੈ, ਇੱਥੇ ਹੀ ਚੋਲਿਓ। ਉਦੋਂ ਬਾਅਦ ਚ ਘੱਟ ਦੇਣ ਵੱਧ ਦੇਣ, ਉਹ ਤੁਹਾਡੀ ਸੇਵਾ ਹੈ, ਤੁਹਾਡੀ ਸੰਭਾਲ ਹੈ, ਉਹਦੇ ਤੇ ਡਿਪੈਂਡ ਕਰਦਾ। ਇਹ ਗੱਲਾਂ ਵਾਰ-ਵਾਰ ਤਾਂ ਕਰੀਦੀਆਂ ਵੀ ਫਿਰ ਲਾਂਭੇ ਨਹੀਂ ਬਣਦੇ ਇੱਕ ਦੂਜੇ ਨਾਲ, ਤਸੱਲੀ ਕੀਤੀ ਹੋਵੇ।
ਜਦੋਂ ਪਸਮਾ ਕਰੂ ਜੀ, ਬਹੁਤ ਟੌਪ ਕਲਾਸ ਥਣ ਕੱਢੂ ਜੀ।
ਠੀਕ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ, ਉੱਤੋਂ ਸਿੰਗਲ ਹੱਡੀ ਤੇ ਤੁਸੀਂ ਇਹਦੇ ਪੁੜਿਆਂ ਦੀ ਸ਼ੇਪ ਤੋਂ ਵੀ ਅੰਦਾਜ਼ਾ ਲਾਇਓ ਵੀ ਇਹ ਚੰਗੇ ਦੁੱਧ ਵਾਲੀ ਮੱਝ ਹੈ।
ਹਾਂਜੀ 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 ਹਾਂਜੀ।
ਦੁੱਧ ਬਾਰਾਂ ਕਿੱਲੋ ਵੀ ਬਾਲਟੀ ਦੇ ਵਿੱਚ ਜਦੋਂ ਛੇ ਕਿੱਲੋ ਡੰਗ ਦਾ ਪੈਂਦਾ, ਬਾਲਟੀ ਪੂਰੀ ਭਰ ਜਾਂਦੀ ਹੁੰਦੀ ਹੈ ਤਾਂ ਤੱਕ। ਸੋ ਬਾਕੀ ਤੁਸੀਂ ਬਰੀਡਿੰਗ ਕਰ ਲਓਗੇ, ਇਹ ਤੋਂ ਚੰਗੇ ਬੱਚੇ ਪਾ ਦੂਗੀ ਕਰਮਾਂ ਵਾਲੀ।
ਨੇੜਿਓਂ
ਥਣਾਂ 'ਚ ਸਪੇਸ ਸੋਹਣੀ ਹੈ, ਹਵਾਨਾ ਚੰਗਾ। ਸੋ ਬੰਨ ਦਿਓ ਬਾਈ। ਇਹ ਮੱਝ ਦੱਸੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਵਿਕਰੀ ਵਾਸਤੇ ਹੈ ਬਾਈ ਕੋਲ। ਇੱਕ ਲੱਖ ਤੇ ਤੀਹ ਹਜ਼ਾਰ ਰੇਟ। ਮੂੰਹ ਮੱਥਾ ਫੇਰ ਇਹਦਾ ਦੇਖ ਲਓ, ਮੱਥੇ 'ਚ ਇਹਦੇ ਚੰਦ ਜਿਹਾ ਬਣਿਆ ਹੋਇਆ ਹੈ, ਜਿਹੜਾ ਡਿਜ਼ਾਈਨ ਆਇਆ ਹੋਇਆ ਕੁਦਰਤੀ ਤੌਰ ਤੇ।
ਮੰਨੋ ਜੀ,
ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਲਾਸਟ ਉੱਤੇ ਇੱਕ ਹੋਰ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਉਣੀ ਹੈ। ਇਹ ਗੱਭਣ ਹੈ। ਅਮਰਤ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਪਹਿਲਣ ਆ ਜੀ।
ਪਹਿਲਣ ਝੋਟੀ ਹੈ। ਅੱਛਾ, ਇਹਦੇ ਕਿੰਨੇ ਦਿਨ ਬਾਕੀ ਹੈ ਬਾਈ ਇਸ ਟਾਈਮ?
ਬਾਈ ਲੈ ਜੂ ਚਾਰ ਪੰਜ ਦਿਨਾਂ 'ਚ।
ਇਹਦਾ ਰੇਟ ਕੀ ਰਹਿਣਾ?
ਇਹਦਾ ਬਸ ਜੀ ਜੈਸ ਨੋ ਇੱਕ ਲੱਖ ਪੰਜ ਹਜ਼ਾਰ ਜੀ।
ਠੀਕ ਹੈ, ਖੋਲ ਲਈ ਬਾਈ ਨੂੰ। ਦੋਸਤੋ, ਇੱਕ ਲੱਖ ਤੇ ਪੰਜ ਹਜ਼ਾਰ ਯੈਸ ਨੋ ਰੇਟ ਬਾਈ ਨੇ ਕਿਹਾ, ਪਰ ਮੇਰੇ ਖਿਆਲ 'ਚ ਯੈਸ ਹੀ ਹੋਣੀ ਚਾਹੀਦੀ ਹੈ ਇਸ ਰੇਟ ਦੇ ਹਿਸਾਬ ਤੇ, ਕਿਉਂਕਿ ਜੈਡ ਬਲੈਕ ਹੈ, ਚੰਗੀ ਨਿਖਰੂਗੀ ਝੋਟੀ। ਜਿੰਨੀ ਕੁ ਮੇਰੀ ਸਮਝ ਹੈ ਉਹਦੇ ਮੁਤਾਬਕ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਸਿੰਗਾਂ ਤੋਂ ਵੀ ਸੁਨੱਖੀ ਹੈ, ਢਾਂਚਾ ਵੀ ਇਹਦਾ ਬਹੁਤ ਸੋਹਣਾ। ਸੋ ਦੋਸਤੋ, ਢਾਂਚਾ ਇਹਦਾ ਤੁਸੀਂ ਕਰਮਾਂ ਵਾਲੀ ਦਾ ਦੇਖ ਲਓ। ਇੱਕ ਲੱਖ ਤੇ ਪੰਜ ਹਜ਼ਾਰ, ਸਾਫ ਸੁਥਰਾ ਪੱਧਰ ਬਿਲਕੁਲ ਹਵਾਨਾ ਹੈ, ਥਣ ਇਹਦੇ ਸੋਹਣੇ ਆ, ਥਣਾਂ 'ਚ ਬਿੱਥੀ ਚੰਗੀ ਹੈ, ਪੁੜਿਆਂ ਦੀ ਸ਼ੇਪ ਬੜੀ ਸੁਨੱਖੀ ਹੈ ਇਹਦੀ ਵੀ। ਸੋ ਇਹ ਝੋਟੀ ਪਹਿਲਣ ਸੂਗੀ ਦੋਸਤੋ। ਸਿੰਗ ਇਹਦੇ ਹੁਣ ਤੁਸੀਂ ਵੀਡੀਓ 'ਚੋਂ ਦੇਖ ਲਿਓ, ਬਾਕੀ ਮੁੜਦੀ ਫੇਰ ਦਿਖਾ ਦੂੰਗਾ ਇੱਕ ਵਾਰ। ਪਹਿਲਣ ਝੋਟੀ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ, ਚੰਗੀ ਅਗਾੜੀ ਹੈ ਇਹਦੀ, ਅਗਲੇ ਥਣਾਂ 'ਚ ਦੁੱਧ ਇਹਦੇ ਵੀ ਬਹੁਤ ਸੋਹਣਾ ਹੋਊਗਾ।
ਗੱਬਣ ਗੱਬਣ ਦਾ ਰੇਟ ਆ ਬਾਈ ਇਹ।
ਸਹੀ ਹੈ। ਸੋ ਦੋਸਤੋ, ਇਹ ਰੇਟ ਗੱਬਣ ਗੱਬਣ ਦਾ, ਸੂ ਕੇ ਪਸ਼ੂ ਵੱਧ ਵੀ ਜਾਂਦੇ ਆ ਤੇ ਘੱਟ ਵੀ ਜਾਂਦੇ ਆ। ਖੈਰ ਵੀਡੀਓ ਤੋਂ ਹੀ ਗੱਬਣ ਦੀ ਦੇਖ ਲੈਣੀ ਹੈ ਤੇ ਜਿਹਨੂੰ ਪਸੰਦ ਆਉਂਦੀ ਹੈ ਇਸ ਰੇਟ ਤੇ ਤੁਸੀਂ ਖਰੀਦ ਲਿਓ। ਸੋ ਮੂੰਹ ਮੱਥਾ ਇਹਦਾ ਤੁਸੀਂ ਇਵੇਂ ਦੇਖ ਲਓ, ਢਾਂਚਾ ਬਹੁਤ ਸੋਹਣਾ ਦੱਸੋ। ਸੋ ਥਣ ਇਹਦੇ ਹੱਥੀਂ ਚੁਆਈ ਵਾਲੇ ਪ੍ਰੋਪਰ ਹੋਣਗੇ।
ਚਾਰ ਆ ਇਹ, ਚਾਰ ਦੰਦ ਹੋਊ ਬਾਈ ਇਹ ਵੀ।
ਠੀਕ ਹੈ। ਸੋ ਦੰਦੋਂ ਦੱਸੋ, ਇਹ ਬਾਈ ਕਹਿੰਦਾ ਵੀ ਚਾਰ ਦੰਦ ਹੋਊਗੀ। ਲਿਆ ਬਾਈ ਮੋੜ ਲਾ ਵਾਪਸ, ਬੰਨ ਦਿਓ। ਸੋ ਇਹ ਝੋਟੀ ਦੱਸੋ ਪਹਿਲਾ ਸੂਆ, ਥਣਾਂ 'ਚ ਵਿੱਥੀ ਇਧਰੋਂ ਦੇਖੋ ਫੁੱਲ ਹੈ।
ਸੋ ਹਵਾਨਾ ਤੁਸੀਂ ਇਹਦਾ ਫੇਰ ਦੇਖ ਸਕਦੇ ਹੋ ਕਰਮ ਵਾਲੀ ਦਾ, ਇਸ ਤਰ੍ਹਾਂ ਦਾ ਰੁੱਖ ਹੈ। ਸੋ ਇਹ ਦੋਸਤੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਬਾਈ ਕੋਲ ਸੀਗੇ ਤੇ ਸਾਰੇ ਤੁਹਾਨੂੰ ਦਿਖਾਤੇ ਆ। ਤਸੱਲੀ ਤੁਸੀਂ ਕਰ ਲਿਓ, ਨੰਬਰ ਸਕਰੀਨ ਉੱਤੇ ਹੈ, ਆ ਕੇ ਦੇਖਣਾ ਤੇ ਆਪਦੀ ਸਮਝ ਨਾਲ ਖਰੀਦਣਾ ਤੁਹਾਡਾ ਹੱਕ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।